ਕਰੋਨਾ ਮਹਾਮਾਰੀ ਦੇ ਵੇਲੇ ਦੇ ਵਿੱਚ ਆਪਾਂ ਜਾਣਦੇ ਕਿ ਵੈਕਸੀਨ ਆਈ, ਉਹ ਤੁਸੀਂ ਵੀ ਲਵਾਈ ਆ ਸਾਰਿਆਂ ਨੇ ਤੇ ਮੈਂ ਵੀ ਲਵਾਈ ਆ। ਕਿਸੇ ਨੇ ਦੋ ਦੋ ਡੋਜ਼ ਲਵਾਈਆਂ, ਕਿਸੇ ਨੇ ਤਿੰਨ ਤਿੰਨ ਡੋਜ਼ ਲਵਾਈਆਂ। ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਇਸ ਗੱਲ ਦੀ ਚਰਚਾ ਚੱਲੀ ਆ ਕਿ ਜਿਹੜੀਆਂ ਅਸੀਂ ਇਹ ਵੈਕਸੀਨ ਲਵਾਈਆਂ, ਜਿਹੜੀ ਕਿ ਡੋਜ਼ ਅਸੀਂ ਲਵਾਈ ਆ, ਜਿਹੜੇ ਟੀਕੇ ਸਾਡੇ ਲੱਗੇ ਆ, ਇਹਦੇ ਮਾੜੇ ਪ੍ਰਭਾਵ ਸਾਹਮਣੇ ਆਉਣ ਲੱਗ ਪਏ ਆ। ਇਹਦੇ ਕਰਕੇ ਦਿਲ ਦਾ ਦੌਰਾ ਆਮ ਹੋ ਗਿਆ। ਜਵਾਨ ਵਰਗ ਦੇ ਵਿੱਚ ਜਦੋਂ ਕੋਈ ਤੁਰ ਜਾਂਦਾ ਤਾਂ ਫਿਰ ਮੱਥਾ ਠਣਕਦਾ ਵੀ ਕਿਤੇ ਇਹ ਵੈਕਸੀਨ ਦਾ ਮਾੜਾ ਪ੍ਰਭਾਵ ਤਾਂ ਨਹੀਂ, ਕਿਤੇ ਸਾਈਡ ਇਫੈਕਟ ਤਾਂ ਨਹੀਂ, ਜਿਹੜੀ ਗੱਲ ਦਾ ਡਰ ਸੀ ਕਿਤੇ ਉਹੀ ਗੱਲ ਤਾਂ ਨਹੀਂ ਹੋ ਰਹੀ। ਇਹ ਗੱਲ ਆਮ ਲੋਕਾਂ ਦੇ ਵਿੱਚ ਚਲਦੀ ਚਲਦੀ ਕਰਨਾਟਕ ਦੇ ਮੁੱਖ ਮੰਤਰੀ ਸਿੱਧਰਮਈਆ ਦੇ ਮੂੰਹ ਦੇ ਵਿੱਚੋਂ ਵੀ ਨਿਕਲੀ ਹੈ। ਕਰਨਾਟਕ ਦੇ ਵਿੱਚ ਇੱਕ ਜ਼ਿਲ੍ਹਾ ਹੈਗਾ ਜੀ ਹਾਸਨ। ਇਸ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ, ਇਕੱਲੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ 20 ਤੋਂ ਲੈ ਕੇ 28 ਨੌਜਵਾਨਾਂ ਦੀ ਮੌਤ ਦਿਲ ਦੇ ਦੌਰੇ ਕਰਕੇ ਹੋ ਗਈ ਆ। ਯਾਨੀ ਕਿ ਬਿਲਕੁਲ ਤੰਦਰੁਸਤ ਆ ਮੁੰਡੇ, ਕੋਈ 18 ਸਾਲ ਦਾ, ਕੋਈ 25 ਸਾਲ ਦਾ, ਕੋਈ 23 ਸਾਲ ਦਾ, ਕੋਈ 29 ਸਾਲ ਦਾ, ਤੇ ਅਚਾਨਕ ਕੁਝ ਕੁ ਮਿੰਟਾਂ ਬਾਅਦ ਉਹਦੀ ਦਿਲ ਦੇ ਦੌਰੇ ਦੇ ਕਰਕੇ ਮੌਤ ਹੋ ਜਾਂਦੀ ਆ। ਕੋਈ ਸੁੱਤਾ ਪਿਆ ਰਹਿ ਗਿਆ, ਜਿਹਨੂੰ ਅਸੀਂ ਕਹਿੰਦੇ ਵੀ ਸਾਇਲੈਂਟ ਅਟੈਕ ਆ ਗਿਆ। ਕੋਈ ਮੰਨ ਲਓ ਕੰਮਕਾਜ ਕਰ ਰਿਹਾ, ਬਿਲਕੁਲ ਲੁੜਕ ਗਿਆ, ਉਹਦੀ ਮੌਤ ਹੋ ਗਈ ਆ, ਹਸਪਤਾਲ ਦੇ ਵਿੱਚ ਉਹਨੂੰ ਮ੍ਰਿਤਕ ਪਾਇਆ ਗਿਆ। ਇਹੋ ਜਿਹੀਆਂ ਖਬਰਾਂ ਬਹੁਤ ਆਈਆਂ। ਸਿੱਧਰਮਈਆ ਨੇ ਇਸ ਮਾਮਲੇ ਦੀ ਪੜਤਾਲ ਵਾਸਤੇ ਕਿ ਸਾਡੇ ਸੂਬੇ ਦੇ ਵਿੱਚ ਕਿਤੇ ਵੈਕਸੀਨ ਦੇ ਕਰਕੇ ਤਾਂ ਨਹੀਂ ਜਵਾਨ ਵਰਗ ਮਰ ਰਿਹਾ, ਮੁੱਕ ਰਿਹਾ, ਦਮ ਤੋੜ ਰਿਹਾ, ਇਹਦੇ ਲਈ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਆ, ਜਿਹਨੇ ਕਿ ਕੁਝ ਕੁ ਸਮੇਂ ਦੇ ਵਿੱਚ, ਕੁਝ ਕੁ ਦਿਨਾਂ ਦੇ ਵਿੱਚ ਆਪਦੀ ਰਿਪੋਰਟ ਪੇਸ਼ ਕਰਨੀ ਆ। ਪਰ ਉਹਨਾਂ ਨੇ ਇਹ ਗੱਲ ਕਹਿਤੀ ਮੁੱਖ ਮੰਤਰੀ ਸਿੱਧਰਮਈਆ ਨੇ, ਉਹ ਕਹਿੰਦੇ ਜੀ ਕਿ ਸਾਨੂੰ ਇਸ ਗੱਲ ਦਾ ਖਦਸ਼ਾ, ਸ਼ਾਇਦ ਇੱਕ ਕਾਰਨ ਇਹ ਵੀ ਹੋਵੇ ਕਿ ਇਹ ਵੈਕਸੀਨ ਦੇ ਸਾਈਡ ਇਫੈਕਟ ਕਰਕੇ ਮੌਤਾਂ ਹੋ ਰਹੀਆਂ। ਹੁਣ ਜਦੋਂ ਕਿਸੇ ਸੂਬੇ ਦੇ ਮੁੱਖ ਮੰਤਰੀ ਨੇ ਇਸ ਨੁਕਤੇ ਨੂੰ ਚੁੱਕਿਆ ਹੋਵੇ ਤੇ ਭਾਈ ਕੇਂਦਰ ਨੂੰ ਤਾਂ ਹੱਥਾਂ ਪੈਰਾਂ ਦੀ ਪੈਣੀ ਆ, ਸਿਹਤ ਵਿਭਾਗ ਨੂੰ ਹੱਥਾਂ ਪੈਰਾਂ ਦੀ ਪੈਣੀ ਆ। ਭਾਰਤ ਦੇ ਸਿਹਤ ਮਹਿਕਮੇ ਨੇ ਦੋ ਟੁੱਕ ਗੱਲ ਕਹਿਤੀ ਆ ਕਿ ਭਾਰਤ ਦੇ ਵਿੱਚ ਦੋ ਤਰ੍ਹਾਂ ਦੀ ਵੈਕਸੀਨ ਲੱਗੀ ਆ, ਕਿਸੇ ਦੇ ਕੋਵੀਸ਼ੀਲਡ ਲੱਗੀ ਆ, ਕਿਸੇ ਦੇ ਕੋਵੈਕਸੀਨ ਲੱਗੀ ਆ। ਪਰ ਇਹਨਾਂ ਦੋਵਾਂ ਵੈਕਸੀਨ ਦੇ ਕਰਕੇ ਜਿਹਨੇ ਜਿਹੜੀ ਵੀ ਲਵਾਈ ਹੋਵੇ, ਉਹ ਮੌਤ ਦਾ ਕਾਰਨ ਨਹੀਂ ਬਣਦੀ। ਹਾਂ, ਹੋ ਸਕਦਾ ਵੀ ਜਿਹੜੇ ਬੰਦਿਆਂ ਦੀ ਮੌਤ ਹੋ ਗਈ ਆ, ਕੋਈ ਜੈਨੇਟਿਕ ਕਾਰਨ ਹੋਵੇ, ਪਿਤਾ ਪੁਰਖੀ ਕਾਰਨ ਆ, ਉਹਨਾਂ ਦੀ ਜੀਵਨ ਸ਼ੈਲੀ ਖਰਾਬ ਹੋਵੇ, ਉਹਨਾਂ ਨੂੰ ਕੋਈ ਹੋਰ ਸਮੱਸਿਆ ਨੇ ਘੇਰਾ ਪਾਇਆ ਹੋਵੇ, ਜਾਂ ਕਰੋਨਾ ਵੈਕਸੀਨ ਲਵਾਉਣ ਤੋਂ ਬਾਅਦ ਕੋਈ ਉਹਨਾਂ ਨੂੰ ਹੋਰ ਸਮੱਸਿਆ ਆ ਗਈ ਹੋਵੇ, ਪਰ ਇਸ ਤਰ੍ਹਾਂ ਦੀ ਕੋਈ ਸੰਭਾਵਨਾ ਹੀ ਨਹੀਂ ਕਿ ਦਿਲ ਦੇ ਦੌਰੇ ਦਾ ਖਤਰਾ ਪੈਦਾ ਇਸ ਵੈਕਸੀਨ ਦੇ ਕਰਕੇ ਹੋ ਰਿਹਾ, ਸਾਈਡ ਇਫੈਕਟ ਦੇ ਕਰਕੇ ਹੋ ਰਿਹਾ। ਮੈਂ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸ ਦਿਆਂ ਕਿ ਭਾਰਤ ਦੇ ਵਿੱਚ 220 ਕਰੋੜ ਡੋਜ਼ ਆ ਜਿਹੜੀਆਂ, 220 ਕਰੋੜ ਡੋਜ਼ ਲੱਗੀਆਂ ਜੀ ਵੈਕਸੀਨ ਦੀਆਂ। ਕਿਸੇ ਨੇ ਕੋਵੀਸ਼ੀਲਡ ਲਵਾਈ ਆ, ਕਿਸੇ ਨੇ ਕੋਵੈਕਸੀਨ ਲਵਾਈ ਆ। ਬਾਹਰਲੇ ਮੁਲਕਾਂ ਦੇ ਵਿੱਚ ਇੱਕ ਬੂਸਟਰ ਡੋਜ਼ ਵੀ ਲੱਗੀ ਆ, ਜਿਹੜੀ ਕਿ ਤੀਜੀ ਡੋਜ਼ ਸੀ। ਖੈਰ, ਗੱਲ ਇਹ ਜੀ ਕਿ Indian Council of Medical Research ਤੇ National Centre for Disease Control the study ਸਾਹਮਣੇ ਆਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੌਤ ਦੇ ਕਾਰਨ ਹੋਰ ਹੋ ਸਕਦੇ ਆ, ਪਰ ਇਹਦਾ ਕਾਰਨ ਇਹ ਬਿਲਕੁਲ ਨਹੀਂ ਕਿ ਭਾਈ ਜਿਹਨੇ ਇਹ ਵੈਕਸੀਨ ਲਵਾਈ ਆ ਉਹ ਮਰ ਜੂਗਾ ਜਾਂ ਮਰ ਸਕਦਾ। ਇਹ ਹੋਰ ਕਾਰਨ ਬਥੇਰੇ ਹੋਣਗੇ, ਪਰ ਇਹ ਮੌਤ ਦਾ ਕਾਰਨ ਨਹੀਂ। ਤੁਹਾਨੂੰ ਚੇਤੇ ਹੋਣਾ, ਬ੍ਰਿਟਿਸ਼ ਕੰਪਨੀ ਨੇ ਜਿਹਨੇ ਕਿ ਵੈਕਸੀਨ ਬਣਾਈ ਸੀ, ਜਿਨ੍ਹਾਂ ਦਾ ਫਾਰਮੂਲਾ ਲੈ ਕੇ ਭਾਰਤ ਦੇ ਵਿੱਚ ਵੈਕਸੀਨ ਬਣਾਈ ਗਈ ਆ, ਉਹ ਬ੍ਰਿਟਿਸ਼ ਕੰਪਨੀ ਨੇ ਇੰਗਲੈਂਡ ਦੀ ਅਦਾਲਤ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਹੜੀ ਅਸੀਂ ਵੈਕਸੀਨ ਬਣਾਈ ਆ, ਜਿਹੜੀ ਡੋਜ਼ ਆ, ਇਹਦੇ ਕੁਝ ਕੁ ਸਾਈਡ ਇਫੈਕਟ ਆਉਂਦੇ ਸਮੇਂ ਦੇ ਵਿੱਚ ਨਜ਼ਰ ਆ ਸਕਦੇ। ਇੱਕ ਆਹ ਇਫੈਕਟ, ਇੱਕ ਆਹ ਇਫੈਕਟ, ਇੱਕ ਆਹ ਇਫੈਕਟ ਆ। ਉਹ ਇਫੈਕਟ ਆ ਜਿਹੜੇ ਉਹ ਭਾਰਤ ਦੇ ਵਿੱਚ ਵੀ ਬਹੁਤ ਵੱਡੀਆਂ ਖਬਰਾਂ ਬਣੇ। ਤੇ ਫਿਰ ਇੱਥੋਂ ਦੀ ਕੰਪਨੀ ਨੇ ਇਹ ਗੱਲ ਕਹੀ ਕਿ ਨਹੀਂ ਨਹੀਂ ਨਹੀਂ, ਉਹ ਉਹਨਾਂ ਦੀ ਗੱਲ ਆ, ਪਰ ਅਸੀਂ ਭਾਵੇਂ ਫਾਰਮੂਲਾ ਉਹਨਾਂ ਦਾ ਲਿਆ, ਪਰ ਸਾਡੇ ਇੱਥੇ ਭਾਰਤ ਦੇ ਵਿੱਚ ਡੋਜ਼ ਲਵਾਉਣ ਵਾਲਿਆਂ ਨੂੰ, ਵੈਕਸੀਨ ਲਵਾਉਣ ਵਾਲਿਆਂ ਨੂੰ ਕੋਈ ਫਰਕ ਨਹੀਂ ਪਿਆਗਾ, ਇਹ ਬਿਲਕੁਲ ਤੰਦਰੁਸਤ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਭਾਰਤ ਬਾਇਓਟੈਕ ਨੇ National Centre for Disease Control ਦੇ ਸਹਿਯੋਗ ਦੇ ਨਾਲ ਕੋਵੈਕਸੀਨ ਬਣਾਈ ਤੇ ਸੀਰਮ ਇੰਸਟੀਚਿਊਟ ਆਫ ਇੰਡੀਆ ਨੇ ਬ੍ਰਿਟਿਸ਼ ਕੰਪਨੀ ਐਸਟਰਾਜੈਨਿਕਾ ਦੇ ਨਾਲ ਮਿਲ ਕੇ ਕੋਵੀਸ਼ੀਲਡ ਬਣਾਈ ਆ। 220 ਕਰੋੜ ਡੋਜ਼ ਆ ਜਿਹੜੀ ਉਹ ਭਾਰਤ ਦੇ ਵਿੱਚ ਲੱਗੀ ਆ। National Centre for Disease Control ਤੇ ਨੈਸ਼ਨਲ ਇੰਸਟੀਚਿਊਟ ਆਫ ਐਪੀਡੈਮੋਲੋਜੀ, ਜਿਹਨੂੰ ਅਸੀਂ NIE ਕਹਿੰਦੇ ਆ, ਇਹਨੇ ਮਈ 2023 ਤੋਂ ਲੈ ਕੇ ਅਗਸਤ 2023 ਤੱਕ 19 ਸੂਬਿਆਂ ਤੇ UT, ਜਿਹਨੂੰ ਅਸੀਂ ਯੂਨੀਅਨ ਟੈਰੀਟਰੀ ਕਹਿੰਦੇ ਆ, ਇਹਦੇ 47 ਹਸਪਤਾਲਾਂ ਦੇ ਵਿੱਚ ਇੱਕ ਸਰਵੇ ਕੀਤਾ, ਸਟੱਡੀ ਕੀਤੀ ਆ। ਉਹਨਾਂ ਨੇ ਸਿੱਟਾ ਇਹ ਕੱਢਤਾ ਜੀ ਕਿ ਵੈਕਸੀਨ ਲਵਾਉਣ ਤੋਂ ਬਾਅਦ ਇਹੋ ਜਿਹੇ ਸਾਈਡ ਇਫੈਕਟ ਨਹੀਂ ਜਿਹੜੇ ਮੌਤ ਦੇ ਵੱਲ ਲੈ ਜਾਂਦੇ ਹੋਣ। ਹਾਂ, ਬਹੁਤ ਜਿਹਨੂੰ ਰੇਅਰ ਟੂ ਰੇਅਰ ਕਹਿੰਦੇ ਆ, ਬੇਹੱਦ ਘੱਟ ਚਾਂਸ ਵੀ ਇਹੋ ਜਿਹਾ ਕੋਈ ਆ ਸਕਦਾ ਵੀ ਭਾਈ ਇਹਦੇ ਨਾਲ ਕੋਈ ਨੁਕਸਾਨ ਹੋਇਆ ਹੋਵੇ ਜਾਂ ਕੋਈ ਸਾਈਡ ਇਫੈਕਟ ਹੋ ਗਿਆ ਹੋਵੇ, ਪਰ ਇਦਾਂ ਦੀ ਕੋਈ ਗੱਲ ਨਹੀਂ ਆ। ਹੁਣ ਉਸ ਤੋਂ ਅਗਲੀ ਗੱਲ ਕਰ ਲਓ, ਪਰ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੇ ਲੋਕ ਤੰਦਰੁਸਤ ਸੀ ਉਹ ਅਚਾਨਕ ਕਿਵੇਂ ਮੁੱਕ ਗਏ। ਸਟੱਡੀ ਦੇ ਵਿੱਚ ਇਹ ਵੀ ਗੱਲ ਹੋਈ ਆ, ਜਿਹੜੇ ਲੋਕ ਚੰਗੀ ਤਰ੍ਹਾਂ ਤੰਦਰੁਸਤ ਦਿਸਦੇ ਸੀ, ਪਰ ਅਕਤੂਬਰ 2021 ਤੋਂ ਲੈ ਕੇ ਮਾਰਚ 2023 ਤੱਕ ਉਹਨਾਂ ਦੀ ਅਚਾਨਕ ਮੌਤ ਹੋ ਗਈ ਆ। ਤੇ ਇਹ ਗੱਲ ਕਹੀ ਗਈ ਆ ਸੀਰਮ ਇੰਸਟੀਚਿਊਟ ਦੇ ਵੱਲੋਂ ਵੀ ਤੇ ਬਾਕੀਆਂ ਦੇ ਵੱਲੋਂ ਵੀ ਕਿ ਇਹਨਾਂ ਦੀ ਮੌਤ ਦੇ ਕਾਰਨ ਹੋਰ ਹੋ ਸਕਦੇ, ਪਰ ਫਿਰ ਅਸੀਂ ਇਹ ਗੱਲ ਕਹਿੰਦੇ ਕਿ ਇਹ ਕਾਰਨ ਨਹੀਂ ਆ, ਸਾਈਡ ਇਫੈਕਟ ਕਾਰਨ ਨਹੀਂ ਆ। ਇਕਨੋਮਿਕ ਟਾਈਮਸ ਦੀ ਇੱਕ ਰਿਪੋਰਟ ਸਾਹਮਣੇ ਆਈ ਆ, ਉਹਨਾਂ ਦੇ ਹੈਲਥ ਵਾਲੇ ਚੈਪਟਰ ਦੇ ਵਿੱਚ ਛਪੀ ਹੋਈ ਆ, ਤੇ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਇੱਕ ਸਟੱਡੀ ਕੀਤੀ ਗਈ ਆ, ਉਹਦੇ ਆਧਾਰ ਦੇ ਉੱਤੇ ਰਿਪੋਰਟ ਸਾਹਮਣੇ ਆਈ ਆ। ਇਹ ਹੁਣ ਗੌਰ ਨਾਲ ਸੁਣਿਓ, ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਬੀਤੇ ਵੇਲੇ ਦੇ ਵਿੱਚ ਇੱਕ ਸਟੱਡੀ ਕੀਤੀ ਗਈ ਆ। ਸਟੱਡੀ ਦੇ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਦਾ 1/3 ਹਿੱਸਾ ਇਹੋ ਜਿਹਾ ਜਿਨ੍ਹਾਂ ਦੇ ਬਾਰੇ ਪਤਾ ਲੱਗਾ ਜੀ ਕਿ ਇਹਨਾਂ ਨੂੰ ਸਿਹਤ ਦੀਆਂ ਕਈ ਸਮੱਸਿਆਵਾਂ ਆਈਆਂ, ਇਹਨਾਂ ਦੇ ਉੱਤੇ ਸਾਈਡ ਇਫੈਕਟ ਨਜ਼ਰ ਆਏ, ਤੇ ਸਾਈਡ ਇਫੈਕਟ ਦੇ ਵਿੱਚ ਇਨਫੈਕਸ਼ਨ ਆ, ਇਹਦੇ ਵਿੱਚ ਬਲੱਡ ਕਲੌਟਿੰਗ ਆ ਤੇ ਚਮੜੀ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ। ਯਾਨੀ ਕਿ ਇੱਕ ਪਾਸੇ ਜਿਹੜੀਆਂ ਵੈਕਸੀਨ ਬਣਾਉਣ ਵਾਲੀਆਂ ਕੰਪਨੀਆਂ ਕਹਿ ਰਹੀਆਂ ਜੀ ਕਿ ਕੋਈ ਇਹਦਾ ਖਤਰਾ ਨਹੀਂਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ, ਪਰ ਜਿਹੜੀ ਇਸ ਵੇਲੇ ਇਕਨੋਮਿਕ ਟਾਈਮਸ ਦੇ ਵਿੱਚ ਰਿਪੋਰਟ ਛਪੀ, ਜਿਹੜੀ ਕਿ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਸਟੱਡੀ ਦੇ ਵਿੱਚ ਹੋਈ ਆ, ਗੱਲ ਸਾਹਮਣੇ ਆਈ ਆ, ਉਹ ਇਹ ਗੱਲ ਕਹਿੰਦੇ ਵੀ ਭਾਈ ਕਈ ਤਰ੍ਹਾਂ ਦੇ ਸਾਈਡ ਇਫੈਕਟ ਸਾਹਮਣੇ ਆ ਰਹੇ ਆ। ਇਹਦੇ ਵਿੱਚ ਔਰਤਾਂ ਦੀ ਮਾਹਵਾਰੀ ਨਾਲ ਸੰਬੰਧਿਤ ਗੱਲਾਂ ਵੀ ਆ, ਪੀਰੀਅਡ ਦੇ ਨਾਲ ਸੰਬੰਧਿਤ ਵੀ ਗੱਲਾਂ ਹੈਗੀਆਂ ਵੀ ਭਾਈ ਉਹ ਕਦੇ ਪਹਿਲਾਂ ਕਦੇ ਬਾਅਦ ਦੇ ਵਿੱਚ, ਕਦੇ ਬੰਦ, ਕਦੇ ਕੋਈ ਸਮੱਸਿਆ, ਕਦੇ ਕੋਈ ਸਮੱਸਿਆ, ਆ ਵੀ ਗੱਲਾਂ। ਹੁਣ ਜਦੋਂ ਲੋਕਾਂ ਦੇ ਡੋਜ਼ ਲੱਗੀ ਹੋਈ ਆ, ਇੱਕ ਤਾਂ ਉਹ ਵੇਲਾ ਹੁੰਦਾ ਜਦੋਂ ਆਪਾਂ ਇਹ ਗੱਲ ਕਹੀਏ ਜੀ ਕਿ ਸਾਡੇ ਕੋਲੇ ਚੀਜ਼ ਬਣੀ ਪਈ ਆ, ਪਰ ਆਪਾਂ ਪਹਿਲਾਂ ਇਹ ਤਜਰਬਾ ਕਰ ਲਈਏ ਮਨੁੱਖ ਦੇ ਉੱਤੇ, ਫੇਰ ਲਾਉਣੀ ਹੈ ਇਹ ਚੀਜ਼। ਪਰ ਇੱਥੇ ਤਾਂ ਭਾਰਤ ਦੇ ਵਿੱਚ 220 ਕਰੋੜ ਡੋਜ਼ ਲੱਗ ਚੁੱਕੀਆਂ ਤੇ ਉਸ ਤੋਂ ਬਾਅਦ ਇਹ ਖਬਰਾਂ ਆਉਣ ਲੱਗੀਆਂ। ਇਹਨਾਂ ਖਬਰਾਂ ਦੀ ਹੁਣ ਤੁਕ ਤਾਂ ਕੋਈ ਨਹੀਂ ਬਣਦੀ, ਕਿਉਂਕਿ ਮੇਰੇ ਵੀ ਲੱਗੀਆਂ ਤੇ ਤੁਹਾਡੇ ਵੀ ਲੱਗੀ ਡੋਜ਼।
ਮਰਨਾ ਪਤਾ ਨਹੀਂ ਕਿਹਨੇ ਕਿਹੜੇ ਵੇਲੇ ਆ, ਪਰ ਇਹ ਗੱਲਾਂ ਬੜੀਆਂ ਹੈਰਾਨੀਜਨਕ ਆ ਵੀ ਜਦੋਂ ਇੰਨਾ ਕੁਝ ਹੋ ਗਿਆ, ਤਾਮਜਾਮ ਇੰਨਾ ਫਿੱਟ ਹੋ ਗਿਆ, ਅਰਬਾਂ ਰੁਪਈਆ ਨਿਵੇਸ਼ ਹੋ ਗਿਆ, ਕਈ ਕੰਪਨੀਆਂ ਨੂੰ ਅਰਬਾਂ ਖਰਬਾਂ ਰੁਪਈਆ ਬਣ ਗਿਆ, ਬਚ ਗਿਆ, ਕਈ ਲੋਕ ਤਰ ਗਏ ਤੇ ਕਈ ਲੋਕ ਡੁੱਬ ਗਏ, ਤੇ ਉਦੋਂ ਭਾਰਤ ਦੇ ਲੋਕਾਂ ਨੂੰ ਪੈਨਿਕ ਇਸ ਤਰੀਕੇ ਨਾਲ ਕੀਤਾ ਗਿਆ ਵੀ ਜੇਕਰ ਤੁਸੀਂ ਦੋ ਡੋਜ਼ ਨਹੀਂ ਲਵਾਈਆਂ, ਤੁਹਾਡੇ ਕੋਲੇ ਸਰਟੀਫਿਕੇਟ ਹੈ ਨਹੀਂ, ਤੁਸੀਂ ਜਹਾਜ਼ ਦੇ ਵਿੱਚ ਵੀ ਨਹੀਂ ਬੈਠ ਸਕਦੇ, ਤੁਸੀਂ ਕਿਸੇ ਜਨਤਕ ਥਾਂ ਤੇ ਨਹੀਂ ਜਾ ਸਕਦੇ, ਤੁਸੀਂ ਤਾਂ ਏਅਰਪੋਰਟ ਦੇ ਉੱਤੇ ਵੀ ਤਾਂ ਜਾਓਗੇ ਜੇਕਰ ਤੁਸੀਂ ਉਹ ਸਰਟੀਫਿਕੇਟ ਦਿਖਾਓਗੇ ਕਿ ਮੇਰੇ ਵੈਕਸੀਨ ਲੱਗੀ ਆ। ਜਦੋਂ ਇਹ ਲਾਜ਼ਮੀ ਕਰਾਰ ਇਵੇਂ ਦਿੱਤੀ ਗਈ ਸੀ ਚੀਜ਼ ਵੀ ਜਿਵੇਂ ਆਧਾਰ ਕਾਰਡ ਜ਼ਰੂਰੀ ਹੁੰਦਾ, ਤੇ ਭਾਈ ਹੁਣ ਇਹਦੇ ਬਾਰੇ ਸ਼ੱਕੀ ਖਬਰਾਂ ਆਉਣ ਤੇ ਫਿਰ ਲੋਕਾਂ ਦੇ ਮਨ ਦੇ ਵਿੱਚ ਧੁੜਕੂ ਤਾਂ ਹੈ ਹੀ ਵੀ ਕਿਤੇ ਅਸੀਂ ਠੱਗੇ ਤਾਂ ਨਹੀਂ ਗਏ, ਕਿਤੇ ਅਸੀਂ ਮਰ ਤਾਂ ਨਹੀਂ ਜਾਵਾਂਗੇ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਜਿਹੜੇ ਤੁਹਾਡੇ ਮਨ ਦੇ ਵਿੱਚ ਧੁੜਕੂ ਆ ਉਹ ਬਿਲਕੁਲ ਸਹੀ ਆ, ਪਰ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਬਾਰੇ ਤਾਂ ਆਪਾਂ ਐਨਾਲਿਸਿਸ ਕਰਾਂਗੇ ਨਾ, ਉਹਦੇ ਬਾਰੇ ਤਾਂ ਆਪਾਂ ਸੰਤੁਲਿਤ ਐਨਾਲਿਸਿਸ ਕਰਾਂਗੇ ਵੀ ਭਾਈ ਇਹਦੇ ਵਿੱਚ ਆ ਵੀ ਗੱਲ ਆ, ਇੱਕ ਪੱਖ ਇਹਦਾ ਇਹ ਵੀ ਆ। ਜੇ ਅੱਜ ਕਰਨਾਟਕ ਦੇ ਮੁੱਖ ਮੰਤਰੀ ਦੇ ਵੱਲੋਂ ਸਵਾਲ ਚੁੱਕਿਆ ਜਾ ਸਕਦਾ ਤੇ ਵਿਰੋਧੀ ਇਹ ਗੱਲ ਕਹਿ ਸਕਦੇ ਵੀ ਭਾਈ ਇਹਦਾ ਖਤਰਾ ਬਹੁਤ ਆ, ਤੇ ਕੇਂਦਰ ਦੀ ਸੱਤਾਧਾਰੀ ਧਿਰ ਦੇ ਕਈ ਆਗੂ ਇਹ ਗੱਲ ਕਹਿ ਸਕਦੇ ਜੀ ਕਿ ਉੱਥੇ ਕਾਂਗਰਸ ਦੀ ਸਰਕਾਰ ਆ, ਇਹ ਤਾਂ ਕਰਕੇ ਗੱਲਾਂ ਕਹਿੰਦੇ ਆ। ਚਲੋ ਭਾਈ ਉੱਥੇ ਤਾਂ ਕਾਂਗਰਸ ਦੀ ਸਰਕਾਰ ਆ, ਪਰ ਬਨਾਰਸ ਹਿੰਦੂ ਯੂਨੀਵਰਸਿਟੀ ਥੋੜੀ ਕਾਂਗਰਸ ਦੀ ਆ। ਜਿਹੜੇ ਲੋਕਾਂ ਨੇ ਸਟੱਡੀ ਦੇ ਵਿੱਚ ਹਿੱਸਾ ਲਿਆ ਇੱਥੇ, ਉਹਦਾ ਇੱਕ ਤਿਹਾਈ ਹਿੱਸਾ ਜਿਹੜਾ ਕਿ ਇੱਥੇ ਸਾਈਡ ਇਫੈਕਟ ਦੀ ਗੱਲ ਕਰ ਰਿਹਾ, ਉਹ ਥੋੜੀ ਸਾਰੇ ਕਾਂਗਰਸੀ ਆ ਜਾਂ ਸਾਰੇ ਆਪ ਵਾਲੇ ਆ ਜਾਂ ਸਾਰੇ ਅੰਨਾ ਡੀਐਮਕੇ ਵਾਲੇ ਆ ਜਾਂ ਸਾਰੇ ਤ੍ਰਿਣਮੂਲ ਕਾਂਗਰਸ ਵਾਲੇ ਆ। ਮਤਲਬ ਇਹ ਜੀ ਕਿ ਰਾਜਨੀਤੀ ਤੋਂ ਉੱਤੇ ਉੱਠ ਕੇ ਗੱਲ ਕਰਨੀ ਚਾਹੀਦੀ ਆ। ਮੈਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਦੁੱਖ ਹੁੰਦਾ ਤੇ ਹੈਰਾਨੀ ਹੁੰਦੀ ਆ, ਭਾਰਤ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਵੀ ਸਿਆਸਤ ਕੀਤੀ ਜਾਂਦੀ ਆ। ਚਾਹੀਦਾ ਇਹ ਆ ਕਿ ਸਾਹਮਣੇ ਆ ਕੇ ਅਥੈਂਟਿਕ ਤਰੀਕੇ ਦੇ ਨਾਲ ਇਹ ਗੱਲ ਕੀਤੀ ਜਾਵੇ ਜੀ ਕਿ ਇਹਦਾ ਅਰਥ ਆ ਹੈ, ਇਹਦਾ ਅਰਥ ਆ ਨਹੀਂ। ਤੇ ਇਹ ਗੱਲ ਦੋ ਟੁਕ ਸਾਫ਼ ਆ ਵੀ ਪਿਛਲੇ ਕੁਝ ਕੁ ਵਰਿਆਂ ਦੇ ਵਿੱਚ ਜਵਾਨ ਵਰਗ ਦੀ ਮਰਨ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਉਹ ਤੁਸੀਂ ਆਪਦੇ ਆਲੇ ਦੁਆਲੇ ਝਾਤ ਮਾਰ ਕੇ ਦੇਖ ਲਓ, ਕਿੰਨਿਆਂ ਦੀ ਅਸੀਂ ਗੱਲ ਕਰਦੇ ਹਾਂ ਅਕਸਰ, ਕਿਉਂਕਿ ਦੇਖੋ ਦਿਲ ਦੇ ਰੋਗਾਂ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ, ਲਿਵਰ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ, ਅੱਜ ਕੱਲ੍ਹ ਕਿਡਨੀ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ, ਪਰ ਦਿਲ ਦੇ ਰੋਗਾਂ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਇੱਕਦਮ ਵਾਧਾ ਹੋਇਆ ਕਿ ਨਹੀਂ ਹੋਇਆ, ਇਹ ਖੁਦ ਨੂੰ ਸਵਾਲ ਕਰੋ, ਆਪਦੇ ਆਲ ਦੁਆਲੇ ਦੇ ਵਿੱਚ ਝਾਤ ਮਾਰ ਕੇ ਦੇਖੋ। ਤੇ ਜੇਕਰ ਭਾਈ ਇਹ ਅਚਾਨਕ ਵਾਧਾ ਹੋਇਆ ਤੇ ਫਿਰ ਬੀਤੇ ਦੇ ਵਿੱਚ ਜੋ ਜੋ ਕੁਝ ਅਸੀਂ ਖਾਂਦੇ ਆ, ਜੋ ਜੋ ਸਾਡੀ ਜੀਵਨ ਸ਼ੈਲੀ ਦਾ ਹਿੱਸਾ, ਜੋ ਜੋ ਕੁਝ ਅਸੀਂ ਕਰਦੇ ਆ, ਫਿਰ ਉਹਦੇ ਵੱਲ ਵੀ ਧਿਆਨ ਜਾਂਦਾ। ਫਿਰ ਸਾਡਾ ਇਹ ਵੀ ਧਿਆਨ ਜਾਂਦਾ ਵੀ ਯਾਰ ਇਹਦਾ ਬਾਪ ਕਿਵੇਂ ਸੀ, ਇਹਦੀ ਮਾਤਾ ਨੂੰ ਵੀ ਕੋਈ ਇਦਾਂ ਦੀ ਸਮੱਸਿਆ ਸੀ ਕਿ ਨਹੀਂ। ਜੇ ਉਹ ਵੀ ਨਹੀਂ ਆ, ਫਿਰ ਸਾਡਾ ਧਿਆਨ ਇਹ ਜਾਂਦਾ ਜੀ ਕਿ ਇਹਨੇ ਵੈਕਸੀਨ ਲਵਾਈ ਸੀ, ਕਿਤੇ ਵੈਕਸੀਨ ਦਾ ਕਾਰਨ ਤਾਂ ਨਹੀਂ ਇਹ। ਸੋ ਮਤਲਬ ਇਹ ਜੀ ਕਿ ਲੋਕਾਂ ਦੇ ਮਨਾਂ ਵਿੱਚ ਧੁੜਕੂ ਆ, ਇਹ ਧੁੜਕੂ ਦਾ ਨਿਵਾਰਨ ਹੋਣਾ ਨਹੀਂ। ਜਦ ਕਿ ਕੰਪਨੀਆਂ ਇਹ ਗੱਲ ਕਹਿੰਦੀਆਂ ਵੀ ਭਾਈ ਇਹੋ ਜਿਹਾ ਸ਼ੱਕ ਵਾਲਾ ਕੋਈ ਮਸਲਾ ਹੈ ਨਹੀਂਗਾ, ਤੇ ਜਦ ਕਿ ਜਿਹੜੀ ਸਟੱਡੀ ਆ ਉਹ ਇਹ ਗੱਲ ਕਹਿੰਦੀ ਕਿ ਸ਼ੱਕ ਵਾਲਾ ਮਸਲਾ ਹੈ। ਤੇ ਗੱਲ ਇਹ ਜੀ ਕਿ ਅਸੀਂ ਜਿਨ੍ਹਾਂ ਦੇ ਕੋਲੋਂ ਫਾਰਮੂਲਾ ਲੈ ਕੇ ਭਾਰਤ ਦੇ ਵਿੱਚ ਇਹ ਬਣਾਈ ਆ, ਖਾਸ ਕਰਕੇ ਜਿਹੜੀ ਅਸੀਂ ਕੋਵੀਸ਼ੀਲਡ ਇੱਥੇ ਬਣੀ ਆ, ਉਹ ਜਿਨ੍ਹਾਂ ਨੇ ਬਣਾਈ ਆ ਬ੍ਰਿਟਿਸ਼ ਕੰਪਨੀ ਨੇ ਐਸਟਰਾਜੈਨਿਕਾ, ਉਹਨੇ ਤਾਂ ਆਪ ਉੱਥੇ ਗੱਲ ਕਹੀ ਇੰਗਲੈਂਡ ਦੇ ਵਿੱਚ ਕਿ ਭਾਈ ਸਾਡੀ ਵੈਕਸੀਨ ਦੇ ਕੁਝ ਕੁ ਮਾੜੇ ਪ੍ਰਭਾਵ ਵੀ ਹਨ। ਤੇ ਭਾਈ ਆਪਾਂ ਇਹ ਗੱਲ ਕਹਿੰਦੇ ਵੀ ਭਾਵੇਂ ਫਾਰਮੂਲਾ ਉਹਨਾਂ ਨੇ ਚੱਕਿਆ, ਪਰ ਹੈ ਨਹੀਂ, ਐਡੀ ਗੱਲ ਹੈ ਨਹੀਂਗੀ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਮੇਰੀ ਇੱਕ ਬੇਨਤੀ ਆ, ਦੇਖੋ ਦਿਲ ਦੇ ਰੋਗ ਤੁਹਾਨੂੰ ਵੀ ਘੇਰਾ ਪਾ ਸਕਦੇ, ਮੈਨੂੰ ਵੀ। ਇੱਕ ਤਾਂ ਆਪਦੀ ਸੈਰ ਵਰਜਿਸ਼ ਜਾਰੀ ਰੱਖੋ, ਦੂਜਾ, ਘੱਟ ਖਾਓ ਤੇ ਚੰਗਾ ਖਾਓ, ਤੇ ਰਾਤ ਦੇ ਵੇਲੇ ਫੈਟੀ ਚੀਜ਼ਾਂ ਨਾ ਖਾਓ ਤੇ ਤਲਿਆ ਫਲਿਆ ਚੀਜ਼ਾਂ ਨਾ ਖਾਓ, ਸਮਾਨ ਨਾ ਖਾਓ। ਜ਼ਿੰਦਗੀ ਦੇ ਵਿੱਚ ਭੱਜ ਦੌੜ ਨੂੰ ਸ਼ਾਮਲ ਕਰੋ, ਆਪਦੀ ਜੀਵਨ ਸ਼ੈਲੀ ਸਹੀ ਕਰੋ ਤੇ ਜ਼ਿੰਦਗੀ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਵੀ ਆਪਾਂ ਫਾਸਟ ਫੂਡ ਖਾ ਲਿਆ ਤੇ ਫਲਾਂ ਖਾ ਲਿਆ ਤੇ ਢੀਂਗ ਖਾ ਲਿਆ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਤੇ ਜੇਕਰ ਤੁਸੀਂ ਇਹ ਚੀਜ਼ਾਂ ਖਾਂਦੇ ਹੋ ਤਾਂ ਆਪਣੇ ਰਿਸ਼ਟ ਪੁਸ਼ਟ ਰਹਿਣ ਦੇ ਤਰੀਕੇ ਵੀ ਲੱਭੋ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਗੱਲਾਂ ਵੀ ਸ਼ਾਮਲ ਕਰ ਲਾਂਗੇ, ਸ਼ਾਇਦ ਸਾਨੂੰ ਮੌਤ ਵੱਲ ਨਾ ਜਾਣਾ ਪਵੇ। ਕਿਉਂਕਿ ਮੇਰੇ ਵੀ ਕਈ ਦੋਸਤ ਆ ਜਿਹੜੇ ਸੁੱਤੇ ਪਏ ਰਹਿ ਗਏ ਆ, ਮੇਰੇ ਵੀ ਕਈ ਦੋਸਤ ਆ ਜਿਨ੍ਹਾਂ ਦੇ ਬਾਰੇ ਪਤਾ ਲੱਗਾ ਵੀ ਉਹਦੀ ਤਾਂ ਮੌਤ ਪਿਛਲੇ ਹਫਤੇ ਹੋ ਗਈ ਆ, ਜਦ ਕਿ 8 ਦਿਨ ਪਹਿਲਾਂ, 10 ਦਿਨ ਪਹਿਲਾਂ ਫੋਨ ਤੇ ਗੱਲ ਹੋਈ ਹੁੰਦੀ ਆ। ਸੋ ਕਾਰਨ ਇਹਦੇ ਵਿੱਚੋਂ ਕਈ ਲੱਭਣੇ ਪੈਣਗੇ, ਪਰ ਬੇਫਿਕਰ ਰਹਿ ਕੇ ਆਪਦੀ ਬਾਕੀ ਬਚੀ ਜ਼ਿੰਦਗੀ ਦੀ ਸ਼ੈਲੀ ਸਵਾਰੀਏ, ਤੰਦਰੁਸਤੀ ਵੱਲ ਵਧੀਏ ਤੇ ਆਪਦੀ ਸੈਰ ਕਰੀਏ, ਜਿਮ ਦੇ ਵਿੱਚ ਜਾਈਏ, ਯੋਗ ਕਰੀਏ, ਚੰਗਾ ਖਾਈਏ, ਘੱਟ ਖਾਈਏ, ਫਲਾਂ ਦੇ ਵੱਲ, ਸਲਾਦ ਦੇ ਵੱਲ ਵੱਧ ਖਿਆਲ ਕਰੀਏ ਤੇ ਅੰਨ ਦੇ ਉੱਤੇ ਘੱਟ ਹਮਲਾ ਕਰੀਏ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ।